ਮੈਂ ਰਾਜੀਵ ਛਾਬੜਾ, ਪਾਰਸ਼ਦ ਪਤੀ ਸ਼ਵੇਤਾ ਛਾਬੜਾ, ਵਾਰਡ ਨੰਬਰ ਉਨੱਤੀ, ਆਪਣੀ ਵਾਰਡ ਨੂੰ, ਜਿਹੜਾ ਕਿ ਮੇਰਾ ਪਰਿਵਾਰ ਹੈ, ਮੇਰੀ ਵਾਰਡ ਮੇਰਾ ਪਰਿਵਾਰ, ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਤੋਂ ਪਹਿਲਾਂ ਨਵੇਂ ਸਾਲ ਦੇ ਮੌਕੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਕਿ ਮੈਂ ਮੁਬਾਰਕਬਾਦ ਦਿੰਦਾ, ਉੱਥੇ ਹੀ ਮੈਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਉੱਥੇ ਹੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇੱਕ ਸੁਨੇਹਾ ਵੀ ਲਾਉਣਾ ਚਾਹੁੰਦਾ ਵਾਂ ਕਿ ਜਿਹੜੇ ਕਿ ਆਪਾਂ ਰੋਜ਼ਮੱਰਾ ਦੇ ਵਿੱਚ ਪਲਾਸਟਿਕ ਦੇ ਬੈਗ ਯੂਜ਼ ਕਰਦੇ ਹਾਂ, ਉਹਨਾਂ ਨੂੰ ਆਪਾਂ ਜਿਹੜਾ ਵਾ ਦੋ ਹਜ਼ਾਰ ਛੱਬੀ ਦੇ ਵਿੱਚ ਤਿਆਗਣਾ ਹੈ, ਤਾਂ ਕਿ ਆਪਾਂ ਆਪਣੇ ਆਉਣ ਵਾਲੇ ਐਨਵਾਇਰਮੈਂਟ ਨੂੰ ਬਚਾ ਸਕੀਏ। ਔਰ ਤੁਸੀਂ ਵੀ ਇੱਕ ਪਲਾਸਟਿਕ ਦੇ ਬੈਗ ਯੂਜ਼ ਨਾ ਕਰਕੇ ਘਰ ਦੇ ਵਿੱਚ ਇੱਕ ਜਿਹੜੇ ਆ ਕੱਪੜੇ ਦੇ ਬੈਗਸ ਜਿਹੜੇ ਰੱਖਣੇ ਨੇ, ਜਿਹੜੇ ਇੱਕ ਥੈਲੇ ਰੱਖ ਲਓ। ਜਦੋਂ ਬਾਜ਼ਾਰ 'ਚ ਜਾਓ, ਰੋਜ਼ਮੱਰਾ ਦੀ ਚੀਜ਼ਾਂ ਲੈਣ ਜਾਓ, ਆਪਣੇ ਜਿਹੜੇ ਆ ਪਿਕ ਕਰਕੇ ਨਾਲ ਥੈਲੇ ਲੈ ਕੇ ਜਾਓ, ਤੁਸੀਂ ਆਪਣੇ ਐਨਵਾਇਰਮੈਂਟ ਨੂੰ ਫਿਰ ਬਚਾ ਸਕੋ। ਗੁਰੂ ਨਾਨਕ ਸਾਹਿਬ ਜੀ ਨੇ ਸੁਨੇਹਾ ਦਿੱਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਕਿ ਉਹਨਾਂ ਦਾ ਸੁਨੇਹਾ ਆਪਾਂ ਅੱਗੇ ਲੈ ਕੇ ਜਾਣਾ ਹੈ। ਆਪਾਂ ਆਪਣੇ ਪਾਣੀ ਨੂੰ ਤੇ ਆਪਣੇ ਐਨਵਾਇਰਮੈਂਟ ਨੂੰ ਦੂਸ਼ਿਤ ਨਹੀਂ ਕਰਨਾ, ਆਪਾਂ ਉਹਨਾਂ ਦੇ ਸੁਨੇਹੇ ਦੇ ਉੱਤੇ ਚੱਲਣਾ ਹੈ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।